ਬੜੇ ਗੌਰ ਨਾਲ ਦੇਖੀ ਜਾ ਰਹੀ ਹੈ, ਕੀ ਦੇਖੀ ਜਾਂਦੀ ਉੱਧਰ?
ਆਹ ਦੇਖੋ ਭਾਜੀ, ਕਾਸ਼ ਮੇਰੀ ਜ਼ਿੰਦਗੀ ਵੀ ਇਹੋ ਜਿਹੀ ਹੋਵੇ।
ਇਹੋ ਜੀ? ਇਹ ਕਿਹੜੀ ਵੱਡੀ ਗੱਲ ਹੈ?
ਵੱਡੀ ਗੱਲ ਕਿਉਂ ਨਹੀਂ? ਅੱਧੀ ਦੁਨੀਆ ਤਰਸਦੀ ਹੈ ਇਹੋ ਜਿਹੀ ਜ਼ਿੰਦਗੀ ਨੂੰ। ਮੈਂ ਤਾਂ ਆਪ ਚਾਹੁੰਦੀ ਆ ਵੀ ਮੇਰੀ ਜ਼ਿੰਦਗੀ ਇਹੋ ਜਿਹੀ ਹੋ ਜੇ, ਸਵਾਦ ਹੀ ਆ ਜੇ।
ਇਹ ਬੜੀ ਮਹਿੰਗੀ ਗੱਲ ਹੈ।
ਲੈ, ਮਹਿੰਗੀ ਕਿਉਂ ਨਹੀਂ? ਲੱਖਾਂ ਲੱਗਦੇ ਨੇ।
ਲੱਖਾਂ? ਲੱਖਾਂ ਦੀ ਕਿਹੜੀ ਗੱਲ ਹੈ? 15,000 ਦੀ ਮਾਰਨੀ।
15,000? ਐਂ ਕਿਵੇਂ?
5000 ਦੀ ਰੇਹੜੀ, 10,000 ਦੇ ਨਾਰੀਅਲ। ਗੱਲ ਕਰ, ਕੱਲ੍ਹ ਨੂੰ ਬਣਾ ਦਿੰਦਾ ਤੈਨੂੰ ਮਾਲਕਣ।
ਓਹੋ, ਸਰ ਗਿਆ ਭਾਜੀ ਤੁਹਾਡਾ ਵੀ। ਮੈਂ ਰੇਹੜੀ ਦੀ ਨਹੀਂ, ਉਹ ਵਕੀਲ ਦੀ ਗੱਲ ਕਰਦੀ ਆ।
No, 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 no.
ਸ਼ੁਕਰ ਹੈ ਕੱਪੜੇ ਧੋਤੇ ਗਏ, ਮਸਾਂ ਕੰਮ ਨਿਬੜਿਆ ਅੱਜ ਤਾਂ। ਲੈ, ਹਜੇ ਕਿੱਥੇ ਕੰਮ ਨਿਬੜਿਆ? ਆ ਬਿੰਦਕ ਨੂੰ ਆਜੂਗਾ ਦਫ਼ਤਰ ਤੋਂ, ਆ ਕੇ ਕਹੂਗਾ ਬਣਾ ਦੇ ਡਿਨਰ। ਪਰ ਮੈਂ ਵੀ ਬਣਾਉਂਦੀ ਨਹੀਂ ਅੱਜ। ਕੀ ਕਰਾਂ, ਕੋਈ ਚਲਿੱਤਰ ਕਰਦੀ ਆ। ਹੁਣ ਬਣ ਗਿਆ ਬਹਾਨਾ।
ਕੀ ਹੋਇਆ, ਬਿਮਾਰ ਜਿਹੀ ਪਈ ਐ?
ਕੁਛ ਨਹੀਂ, ਸਿਰ ਜਾ ਦੁਖਦਾ ਹੈ, ਨਾਲੇ ਬੁਖਾਰ ਚੜ੍ਹ ਗਿਆ।
ਓਹੋ, ਮੈਂ ਤਾਂ ਅੱਜ ਪਲਾਨ ਹੀ ਹੋਰ ਕੀਤਾ ਸੀ।
ਕਰੀ ਜਾਓ ਆਪੇ ਜਿਹੜੇ ਪਲਾਨ, ਮੈਥੋਂ ਨਹੀਂ ਅੱਜ ਹਿੱਲਿਆ ਜਾਂਦਾ।
ਯਾਰ, ਮੈਂ ਤਾਂ ਪਲਾਨ ਕੀਤਾ ਸੀ ਕਿ ਬਾਹਰ ਡਿਨਰ ਕਰਨ ਚੱਲਾਂਗੇ, ਪਰ ਤੂੰ ਤਾਂ ਬਿਮਾਰ ਪਈ ਐ।
ਬਾਹਰ ਡਿਨਰ? ਫਿਰ ਤਾਂ ਮੈਂ ਉੱਠ ਜਾਨੀ ਆ।
ਉੱਠ ਕਿਵੇਂ ਜਾਏਂਗੀ? ਸਿਹਤ ਤਾਂ ਠੀਕ ਨਹੀਂ ਹੈ ਤੇਰੀ।
ਲੈ, ਮੇਰੀ ਸਿਹਤ ਨੂੰ ਕੀ ਹੋਇਆ? ਮੈਂ ਤਾਂ ਮਜ਼ਾਕ ਕਰਦੀ ਸੀ। ਚਲੋ ਚੱਲੀਏ ਡਿਨਰ ਕਰਨ।
ਕਿਹੜਾ ਡਿਨਰ? ਮੈਂ ਵੀ ਮਜ਼ਾਕ ਹੀ ਕਰਦਾ ਸੀ। ਚੱਲ ਉੱਠ ਕੇ ਰੋਟੀਆਂ ਬਣਾ।
No, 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 no.
ਚੰਗਾ ਬਈ ਭਾਗਵਾਨੇ, ਮੈਂ ਆਫਿਸ ਚੱਲਿਆ।
ਗੱਲ ਸੁਣੋ, ਗੱਲ ਸੁਣੋ, ਰਾਤ ਤੁਹਾਨੂੰ ਮੈਂ ਪੈਸਿਆਂ ਨੂੰ ਕਿਹਾ ਸੀ।
ਹਾਂ, ਠੀਕ ਹੈ, ਠੀਕ ਹੈ, ਮੈਂ ਦੇਖਦਾ।
ਪੈਸੇ ਲੈ ਕੇ ਆਇਓ। ਹਾਏ, ਅੱਜ ਤਾਂ ਪੈਸੇ ਆਉਣਗੇ, ਫਟਾਫਟ ਸਬਜ਼ੀ ਬਣਾ ਦਾਂ। ਹਾਏ, ਆ ਗਏ ਤੁਸੀਂ? ਲੈ ਆਏ ਪੈਸੇ?
ਨਾ ਆਂਦੇ ਨੂੰ ਚਾਹ, ਨਾ ਪਾਣੀ, ਜਦ ਦੇਖੋ ਪੈਸੇ, ਜਦ ਦੇਖੋ ਪੈਸੇ। ਉਹ ਚੱਲ ਠੀਕ ਆ, ਮੈਂ ਆਫਿਸ ਚੱਲਿਆ। ਨਾਲੇ ਤੈਨੂੰ ਯਾਦ ਹੋਣਾ ਚਾਹੀਦਾ, ਅੱਜ ਮੇਰਾ ਬਰਥਡੇ ਆ।
ਓ, happy birthday.
Thank you.
ਅੱਜ ਤਾਂ ਫਿਰ ਤੁਹਾਡਾ ਜਨਮ ਦਿਨ ਹੈ, ਅੱਜ ਤਾਂ ਪੈਸੇ ਦੇ ਦਿਓ ਮੈਨੂੰ।
ਉਹ ਕੀ ਯਾਰ, ਸਵੇਰ ਪੈਸੇ, ਸ਼ਾਮ ਨੂੰ ਪੈਸੇ। ਤੇਰੇ ਨਾਲ ਪੈਸਿਆਂ ਦੇ ਚੱਕਰਾਂ 'ਚ ਨਾ ਮੈਂ ਡਿਪਰੈਸ਼ਨ 'ਚ ਜਾ ਰਿਹਾ।
ਚਲੋ ਵਧੀਆ ਫਿਰ, ਛੇਤੀ ਛੇਤੀ ਜਾਓ, ਉੱਥੇ ਜਾ ਕੇ ਮੈਨੂੰ ਪੈਸੇ ਭੇਜ ਦਿਓ।
No, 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 no.
Sarabjit ਪੁੱਤ, ਪੁੱਤ ਸਰਬਜੀਤ।
ਹਾਂਜੀ ਚਾਚਾ ਜੀ।
ਮੈਂ ਨਾ ਆਪਣੀ ਨਿੱਕੀ ਵਾਸਤੇ ਮੁੰਡਾ ਵੇਖਿਆ।
ਮੈਂ ਤਾਂ ਹਜੇ ਛੜੀ ਬੈਠੀ ਹਾਂ।
ਓਹੋ, ਤੇਰੇ ਵਾਸਤੇ ਤਾਂ ਬਾਹਰਲਾ ਮੁੰਡਾ ਲੱਭਾਂਗੇ, ਕੈਨੇਡੇ ਵਾਲਾ, ਜੌਬ ਵਾਲਾ ਲੱਭਿਆ ਇਹਦੇ ਵਾਸਤੇ।
ਕਿਹੋ ਜਿਹਾ ਭਲਾ ਮੁੰਡਾ?
ਬਸ ਆਉਣ ਵਾਲਾ ਹੀ ਆ, ਆਪੇ ਵੇਖ ਲਈਂ। ਲੈ ਆ ਗਿਆ, ਆ ਜਾ ਪੁੱਤ, ਬੈਠ ਬੈਠ।
ਕਿਵੇਂ ਲੱਗਿਆ ਮੁੰਡਾ?
ਮੁੰਡਾ ਤੇ ਸੋਹਣਾ ਹੈ।
ਸੋਹਣੇ ਚ ਨਾ ਜਾ, ਸੋਹਣਾ ਤਾਂ ਚਾਚਾ ਹੀ ਬਥੇਰਾ, ਦਿਮਾਗ ਦੇਖ ਮੁੰਡੇ ਦਾ।
ਕਿਵੇਂ ਸ਼ੇਰਾ, ਕੰਬੀ ਜੇ ਜਾਨਾ? ਠੰਡ ਲੱਗਦੀ ਆ? ਠੰਡ ਲੱਗਦੀ ਤਾਂ ਲੈ ਮੇਰੀ ਟੋਪੀ ਲੈ ਲਾ, ਜੇ ਤੇਰੇ ਮੇਚ ਆਉਂਦੀ ਹੈ ਤਾਂ।
ਲੈ, ਇਹ ਤਾਂ ਮੇਰੇ ਜਮਾਂ ਹੀ ਮੇਚ ਆ ਗਈ। ਲੱਗਦਾ ਆਪਣੇ ਸਿਰ ਇੱਕੋ ਜਿਹੇ ਹੀ ਆ।
ਗੱਲ ਸੁਣਨੀ, ਤੂੰ ਨਾ ਇਹਦੇ ਨਾਲ ਵਿਆਹ ਕਰਾਈ।
ਕਿਉਂ, ਕਾਤੋਂ ਨਾ ਕਰਾਵੇ?
ਲੈ, ਜਦੋਂ ਤੁਹਾਡੇ ਸਿਰ ਇੱਕੋ ਜਿਹੇ ਨੇ, ਦਿਮਾਗ ਵੀ ਤਾਂ ਇੱਕੋ ਜਿਹੇ ਹੋਣਗੇ।
No, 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 no.
ਨੀ ਸੁਰੱਖਿਆ, ਨੀ ਸੁਰੱਖਿਆ, ਨੀ ਸੁਰੱਖਿਆ।
ਦੀਦੀ, ਮੈਂ ਕਿੰਨੀ ਵਾਰੀ ਕਿਹਾ, ਮੇਰਾ ਨਾਮ ਸੁਰੱਖਿਆ ਨਹੀਂ, ਸੁਰੱਖਿਆ ਹੈ।
ਲੈ ਫੇਰ ਕੀ ਹੈ, ਜਿਹੜਾ ਵੀ ਹੈ, ਹੈ ਤਾਂ ਰਾਖੀ ਕਰਨ ਵਾਲਾ ਹੀ ਹੈ।
ਚਲ ਛੱਡ, ਕੀ ਹੋਇਆ ਦੱਸ।
ਨਹੀਂ ਦੇਖੀ ਆ, ਮੇਰਾ WhatsApp ਨਹੀਂ ਚੱਲਦਾ, ਦੇਖ ਕੇ ਦੱਸੀ ਇਹਨੂੰ ਕੀ ਹੋਇਆ।
ਓਹੋ, ਇਹ ਤੇ ਅਪਡੇਟ ਹੋਣ ਵਾਲਾ ਹੈ।
ਸਹੀ ਦਿਨੇ ਕਰਦੇ ਫਿਰ, ਮੈਂ ਪਿੰਡ ਜਾਣਾ।
ਓਹੋ, ਇਹਦੇ ਵਿੱਚ ਤਾਂ ਟਾਈਮ ਲੱਗ ਜਾਣਾ। ਤੂੰ ਇੱਕ ਕੰਮ ਕਰ, ਤੂੰ ਪਿੰਡ ਜਾ ਕੇ ਕਰ ਲਈ।
ਪਰ ਇਹ ਹੋਊਗਾ ਕਿੱਥੋਂ?
ਉਹ ਲੈ, ਇਹ ਤੇ ਬਹੁਤ ਸੌਖਾ ਹੈ, ਪਲੇ ਸਟੋਰ ਤੋਂ ਕਰ ਲਈ।
ਲੈ, ਸਾਡੇ ਪਿੰਡ ਤਾਂ ਪਲੇ ਸਟੋਰ ਹੀ ਨਹੀਂ ਹੈਗਾ।
No, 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 no.
ਆ ਵੀ ਨਹੀਂ ਰੱਖਣਾ, ਇਹ ਆ ਵੀ ਨਹੀਂ ਰੱਖਣਾ, ਆ ਵੀ ਰੱਖਣਾ।
ਭਾਜੀ, ਆ ਸਾਰੇ ਕੱਪੜੇ ਕਿਉਂ ਕੱਢੀ ਜਾਂਦੇ ਹੋ?
ਬਸ ਇਹ ਸਾਰੇ ਸਫਾਈ ਵਾਲੇ ਨੂੰ ਦੇ ਦੇਣੇ।
ਲੈ, ਸਫਾਈ ਵਾਲੇ ਨੂੰ ਕਿਉਂ ਦੇ ਦੇਣੇ ਨੇ? ਇਹਨਾਂ ਨੂੰ ਕੀ ਹੋਇਆ?
ਤੈਨੂੰ ਪਤਾ, ਨਵਾਂ ਸਾਲ ਚੜਿਆ, ਨਵੇਂ ਸਾਲ ਦੇ ਨਾਲ ਨਵੀਂ ਸੋਚ, ਨਵੇਂ ਵਿਚਾਰ ਤੇ ਨਵੇਂ ਕੱਪੜੇ।
ਭਾਜੀ, ਨਵਾਂ ਸਾਲ ਚੜਿਆ, ਕੋਈ ਨਵਾਂ ਜਨਮ ਨਹੀਂ ਹੋਇਆ ਤੁਹਾਡਾ ਜਿਹੜਾ ਤੁਹਾਨੂੰ ਨਵੇਂ ਪੋਤੜੇ ਮਿਲਣਗੇ।
No, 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 no.
ਹਾਂਜੀ, ਇੱਕ ਮਹੀਨੇ ਦੀ 5000 ਹੈ? ਅੱਛਾ, ਔਰ 6 ਮਹੀਨੇ ਦੀ? ਠੀਕ ਹੈ। ਜੇ ਇੱਕ ਸਾਲ ਦਾ ਪੈਕੇਜ ਲੈਣਾ ਹੋਵੇ? ਠੀਕ ਹੈ ਜੀ। ਹਾਂ, ਮੈਂ ਤੁਹਾਨੂੰ ਸੋਚ ਕੇ ਦੱਸ।
ਭਾਜੀ, ਆ ਕਾਦੇ ਪੈਸੇ ਪੁੱਛੀ ਜਾਂਦੇ ਸੀ?
ਉਹ ਮੈਂ ਜਿਮ ਜੁਆਇਨ ਕਰਨ ਲੱਗਿਆ।
ਨਾ ਆ ਉਮਰ 'ਚ ਜਿੰਮ?
ਨਾ ਉਮਰ ਨੂੰ ਐਡੀ ਕਿੱਡੀ ਕੁ ਹੋ ਗਈ?
ਨਾ ਹੁਣ ਕੋਈ ਜਿੰਮ ਦੀ ਉਮਰ ਹੈ? 55 ਸਾਲ ਦੇ ਤਾਂ ਹੋਏ ਪਏ ਹੋ।
ਕੌਣ ਕਹਿੰਦਾ ਮੈਂ 55 ਸਾਲ ਦਾ? ਤੇ ਤੋਂ 15 ਸਾਲ ਹੀ ਵੱਡਾ, ਤੂੰ ਆਪੇ ਕਿਹਾ ਸੀ ਨਾ।
ਹੂੰ, ਹੈਗੇ ਤਾਂ 15 ਸਾਲ ਹੀ ਵੱਡੇ ਹੋ।
ਬਸ ਫਿਰ ਹੁਣ ਦੱਸ ਮੇਰੀ ਉਮਰ ਕਿੰਨੀ ਹੋਈ?
ਫਿਰ ਤਾਂ ਤੁਸੀਂ 40 ਕੁ ਦੀ ਹੋ।
No, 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 no.